ਨਿਸ਼ਾਨਦੇਹੀ ਕਰਾਉਣ ਤੋਂ ਬਾਅਦ ਇੱਕ ਮਾਲ ਵਿਭਾਗ ਵੱਲੋਂ ਨਕਲ ਜਾਰੀ ਕੀਤੀ ਜਾਂਦੀ ਹੈ। ਨਕਲ ਆਪਾਂ ਕਿਵੇਂ ਪ੍ਰਾਪਤ ਕਰੀਏ ਮਾਲ ਵਿਭਾਗ ਤੋਂ, ਇਸ ਬਾਰੇ ਮੈਂ ਅੱਜ ਤੁਹਾਨੂੰ ਜਾਣਕਾਰੀ ਦੇਵਾਂਗਾ। ਪਹਿਲਾਂ ਤੁਸੀਂ ਕਾਨੂੰਗੋ ਇੱਕ ਨਿਸ਼ਾਨਦੇਹੀ ਰਜਿਸਟਰ ਹੁੰਦਾ ਹੈ, ਰਜਿਸਟਰ ਦਾ ਲੜੀ ਨੰਬਰ ਤੁਸੀਂ ਇੱਕ ਮਿਤੀ ਪ੍ਰਾਪਤ ਕਰ ਲਓ ਕਾਨੂੰਗੋ ਸਾਹਿਬ ਤੋਂ, ਫੀਲਡ ਕਾਨੂੰਗੋ ਤੋਂ। ਤੇ ਉਸ ਤੋਂ ਬਾਅਦ ਦੋਸਤੋ, ਸੇਵਾ ਕੇਂਦਰ ਦੇ ਵਿੱਚੋਂ 7 ਨੰਬਰ ਫਾਰਮ ਪ੍ਰਾਪਤ ਕਰੋ। ਫਾਰਮ ਭਰਨ ਲਈ ਇੱਕ ਤੁਹਾਡੀ ਫੋਟੋ, ਪਾਸਪੋਰਟ ਸਾਈਜ਼ ਫੋਟੋ ਤੇ ਆਧਾਰ ਕਾਰਡ, ਵੋਟ ਕਾਰਡ ਤੇ ਤੁਹਾਡਾ ਮੋਬਾਈਲ ਨੰਬਰ। ਇਹ ਸਾਰਾ ਫਾਰਮ ਭਰ ਕੇ ਤੁਸੀਂ ਸੇਵਾ ਕੇਂਦਰ ਦੇ ਵਿੱਚ ਸਬਮਿਟ ਕਰਾ ਦਿਓ। ਸੇਵਾ ਕੇਂਦਰ ਚੋਂ ਆਪਦੀ ਰਸੀਦ ਲਓ। 8 ਤੋਂ 10 ਦਿਨਾਂ ਦੇ ਵਿੱਚ ਉਹ ਤੁਹਾਨੂੰ ਟਾਈਮ ਦੇਣਗੇ। 8 ਤੋਂ 10 ਦਿਨਾਂ ਦੇ ਵਿੱਚ ਤੁਹਾਡਾ ਜਿਹੜੀ ਨਕਲ ਹੈ ਨਿਸ਼ਾਨਦੇਹੀ ਦੀ, ਉਹ ਤੁਹਾਨੂੰ ਪ੍ਰਾਪਤ ਹੋ ਜਾਵੇਗੀ। ਜੇ ਹੋਰ ਵੀ ਕੋਈ ਜਾਣਕਾਰੀ ਜਾਂ ਫਾਰਮ ਭਰਨ ਦੇ ਸੰਬੰਧੀ ਹੋਰ ਕੋਈ ਜਾਣਕਾਰੀ ਮਾਲ ਵਿਭਾਗ ਦੀ ਲੈਣੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਮੇਰੇ YouTube channel ਨੂੰ ਤੇ Facebook channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ। ਦੋਸਤੋ, ਧੰਨਵਾਦ।